ਸਾਵਣ ਦੇ ਮੇਲੇ ਸਾਲ ਵਿੱਚ ਮਸਾਂ-ਮਸਾਂ ਆਉਂਦੇ। ਪੁਰਾਣੇ ਥਾਣੇ ਵਾਲੇ ਟੋਭੇ ਉੱਤੇ ਪਿੱਪਲਾਂ-ਬੋਹੜਾਂ ਹੇਠ ਸਾਰੇ ਪਿੰਡ ਦੀਆਂ ਤੀਵੀਆਂ ਇਕੱਠੀਆਂ ਹੋ ਜਾਂਦੀਆਂ। ਘਰ-ਘਰ ਪੂੜੇ ਤੇ ਗੁਲਗੁਲੇ ਪੱਕਦੇ। ਕੁੜੀਆਂ ਰੰਗ-ਬਰੰਗੇ ਕੱਪੜੇ ਪਾਈ ਇੱਕ ਡਾਰ ਵਿੱਚ ਟੋਭੇ ਨੂੰ ਤੁਰ ਪੈਂਦੀਆਂ। ਗੁਆਂਢ ਦੇ ਸਾਰੇ ਨਿਆਣੇ-ਕਚਿਆਣੇ ਜਿਊਣੇ ਜੱਟ ਦੇ ਗੱਡੇ ਉੱਤੇ ਬੈਠ ਕੇ ਮੇਲੇ ਨੂੰ ਹੋ ਲੈਂਦੇ। ਸਾਰਿਆਂ ਕੋਲ ਕੁਝ ਨਾ ਕੁਝ ਖਾਣ ਨੂੰ ਹੁੰਦਾ ਅਤੇ ਹਰ ਇੱਕ ਦੇ ਗੀਝੇ ਵਿੱਚ ਖ਼ਰਚਣ ਜੋਗੇ ਪੈਸੇ ਹੁੰਦੇ। ਮੈਂ ਚੌਥੀ ਜਮਾਤ ਵਿੱਚ ਸਾਂ। ਇਸ ਵਾਰ ਤੀਵੀਆਂ ਦਾ ਮੇਲਾ ਭਰ ਕੇ ਲੱਗਿਆ ਸੀ। ਨਿੱਕੀ-ਨਿੱਕੀ ਭੂਰ ਪੈ ਰਹੀ ਸੀ। ਕਈ ਬੱਦਲ ਰੂੰ ਦੇ ਫੰਬਿਆਂ ਵਾਂਗ ਇੱਧਰ-ਉੱਧਰ ਉੱਡਦੇ ਫਿਰਦੇ ਸਨ, ਜਿਵੇਂ ਕੋਈ ਮਹਾਨ ਪੇਂਜਾ ਆਕਾਸ਼ ਵਿੱਚ ਤਣੀ ਹੋਈ ਪੀਂਘ ਦੀ ਧੁਣਕਣੀ ਉੱਤੇ ਰੂੰ ਪਿੰਜ-ਪਿੰਜ ਸੁੱਟ ਰਿਹਾ ਹੋਵੇ। ਮੈਂ ਸਿਲਮੇ ਵਾਲੀ ਟੋਪੀ ਲੈ ਕੇ ਤੇ ਨਵਾਂ ਝੱਗਾ ਪਾ ਕੇ ਤਿਆਰ ਹੋ ਗਿਆ। ਹੇਠਾਂ ਗੱਡੇ ਵਿੱਚ ਮੇਰੇ ਹਾਣੀ ਇੱਕ-ਇੱਕ ਕਰਕੇ ਭਰੀ ਜਾਂਦੇ ਸਨ। ਮੇਰੀਆਂ ਦੋਵੇਂ ਭੈਣਾਂ ਆਪੋ-ਆਪਣੀਆਂ ਚੁੰਨੀਆਂ ਵਲ੍ਹੇਟ ਕੇ ਪਹਿਲਾਂ ਹੀ ਗੱਡੇ ਵਿੱਚ ਥਾਂ ਮੱਲੀ ਬੈਠੀਆਂ ਸਨ। ਜਦ ਮੈਂ ਜਾਣ ਲੱਗਾ, ਮੇਰੀ ਮਾਂ ਨੇ ਘੂਰੀ ਵੱਟ ਕੇ ਆਖਿਆ, "ਤੂੰ ਕੀ ਕਰੇਂਗਾ ਵੇ ਜਾ ਕੇ ਕੁੜੀਆਂ ਦੇ ਮੇਲੇ ਵਿੱਚ? ਉੱਤੋਂ ਮੀਂਹ ਉਤਰਿਆ ਹੋਇਆ ਏ, ਸਾਰੇ ਲੀੜੇ ਭਿਉਂ ਲਿਆਵੇਂਗਾ।" ਮੈਂ ਵਿਟਰ ਗਿਆ, "ਕਿਉਂ, ਜਦ ਸਾਰੇ ਜਾਂਦੇ ਹਨ ਤਾਂ ਮੈਨੂੰ ਕਿਉਂ ਰੋਕਦੀ ਏਂ?" ਉਹ ਦਾਲ ਤੜਕ ਰਹੀ ਸੀ। ਗੁੱਸੇ ਵਿੱਚ ਆਖਣ ਲੱਗੀ, "ਬੈਠਾ ਰਹਿ ਜਿਹਾ ਜਿਹਾ ਹੈਂ, ਨਹੀਂ ਦੋ ਮਾਰੂੰਗੀ ਕੰਨ ਉੱਤੇ ਤੇ ਸਿੱਧਾ ਹੋ ਜਾਏਂਗਾ। ਬਹੁਤਾ ਚਾਂਭਲਿਆ ਫਿਰਦਾ ਏਂ, ਛੋਟਾ ਏਂ ਤੂੰ ਹੁਣ ਵਹਿੜਕਾ ਜਿਹਾ, ਹਾਲੇ ਪਰਸੋਂ ਹੀ ਹੋ ਕੇ ਆਇਆ ਏਂ।" ਮੈਂ ਬੁਸ-ਬੁਸ ਕਰਨ ਲੱਗ ਪਿਆ, "ਕਿਉਂ, ਭਗਵਤੀ ਤੇ ਸ਼ਾਂਤੀ ਵੀ ਤੇ ਜਾਂਦੀਆਂ ਹਨ ਤੇ ਦੁਆਰਕੀ ਵੀ।" ਪਰ ਉਹ ਦਾਲ ਛਮਕ ਕੇ ਜ਼ੋਰ-ਜ਼ੋਰ ਦੀ ਕੜਛੀ ਫੇਰਨ ਲੱਗ ਪਈ। ਬਾਹਰ ਮੇਰੇ ਹਾਣੀ ਗੱਡੇ ਵਿੱਚ ਬੈਠੇ ਰੌਲਾ ਪਾਈ ਜਾਂਦੇ ਸਨ। ਕਈ ਕੁੜੀਆਂ ਜੂਲੇ ਉੱਤੇ ਬੈਠੀਆਂ ਝੂਟੀ ਜਾਂਦੀਆਂ ਸਨ। ਮੈਂ ਸੋਚਿਆ, ਹੁਣੇ ਜਿਊਣਾ ਬੌਲਦਾਂ ਦੀ ਜੋੜੀ ਲੈ ਕੇ ਆਵੇਗਾ ਤੇ ਇਸ ਗੱਡੇ ਨੂੰ, ਜਿਹੜਾ ਪੰਛੀਆਂ ਨਾਲ ਭਰੇ ਹੋਏ ਪਿੰਜਰੇ ਵਾਂਗ ਕੂ-ਕੂ ਕਰਦਾ ਸੀ, ਆਪਣੇ ਨਗੌਰੀ ਬੌਲਦਾਂ ਨਾਲ ਹੱਕਦਾ ਮੇਲੇ ਲੈ ਜਾਵੇਗਾ। ਮੈਂ ਖੜ੍ਹਾ ਸੀ, ਪਰ ਪੈਰਾਂ ਹੇਠਾਂ ਜਿਵੇਂ ਸੂਲਾਂ ਗੱਡੀਆਂ ਹੋਣ। ਮੇਰੀ ਹਿੱਕ ਅੰਦਰ ਤਰ੍ਹਾਂ-ਤਰ੍ਹਾਂ ਦੇ ਖ਼ਿਆਲ ਨੱਸੇ ਫਿਰਦੇ ਸਨ। ਕਣੀਆਂ ਕੁਝ ਸੋਚਦੀਆਂ ਹੋਈਆਂ ਹੌਲੀ-ਹੌਲੀ ਕਿਣਮਣ-ਕਿਣਮਣ ਕਰਦੀਆਂ ਸਨ। ਮੈਨੂੰ ਇੰਜ ਭਾਸਦਾ ਸੀ ਜਿਵੇਂ ਲੱਖਾਂ ਸੂਈਆਂ ਮੇਰੇ ਕਾਲਜੇ ਵਿੱਚ ਖੁੱਭ ਰਹੀਆਂ ਹੋਣ। ਇਤਨੇ ਵਿੱਚ ਮੇਰੀ ਹਮਾਇਤ ਨੂੰ ਤਾਈ ਆਈ ਤੇ ਮੈਨੂੰ ਪੁੱਛਣ ਲੱਗੀ, "ਵੇ ਤੂੰ ਨਹੀਂ ਗਿਆ? ਹੇਠਾਂ ਦੁਆਰਕੀ ਹੋਰੀਂ ਤੈਨੂੰ ਸੱਦਦੀਆਂ ਹਨ।" ਮਾਂ ਬੋਲੀ, "ਇਹਨੇ ਕੀ ਉੱਥੇ ਜਾ ਕੇ ਮੱਥਾ ਟੇਕਣਾ ਏ? ਸਾਰਾ ਦਿਨ ਭੌਂਦਾ ਫਿਰਦਾ ਏ, ਹੁਣ ਰਤੀ ਟਿਕ ਕੇ ਬੈਠੂਗਾ।" ਤਾਈ ਨੇ ਆਖਿਆ, "ਤੂੰ ਇਸ ਤੋਂ ਕਾਢਾ ਕਢਾਉਣਾ ਏ? ਨਿਆਣਾ ਬਿੰਦ ਝੱਟ ਹੱਸ ਖੇਡ ਆਊਗਾ। ਜਾ ਡੱਡੀਏ ਜਾ।" ਮਾਂ ਚੁੱਪ ਹੋ ਗਈ। ਮੈਂ ਉਸ ਦੀ ਆਗਿਆ ਦੇ ਜਾਲ ਦੀਆਂ ਰੱਸੀਆਂ ਨੂੰ ਢਿੱਲਾ ਦੇਖਿਆ ਤੇ ਮਲਕੜੇ ਹੇਠਾਂ ਨੂੰ ਖਿਸਕਣ ਲੱਗਿਆ ਹੀ ਸਾਂ ਕਿ ਉਹ ਝਾਈ ਝਈ ਲੈ ਕੇ ਬੋਲੀ, "ਵੇ ਠਹਿਰ ਠਹਿਰ ਤਾਂ ਜਾ ਵੱਡਿਆ ਕਾਲਿਆ, ਇਹ ਟੋਪੀ ਝੱਗਾ ਲਾਹ ਜਾ।"
ਤਾਈ ਨੇ ਫੇਰ ਉਹਨੂੰ ਟੋਕਿਆ, "ਕੀ ਇਹਨੇ ਖੀਨ ਖਾਬ ਪਾਈ ਏ ਜੋ ਲਾਹੁਣ ਪਾਉਣ ਲੱਗੀ ਏਂ? ਸਾਲ ਪਿੱਛੋਂ ਤਿਉਹਾਰ ਆਉਂਦਾ ਏ।" ਫੇਰ ਮੇਰੇ ਵੱਲ ਤੱਕ ਕੇ ਬੋਲੀ, "ਜਾ ਮੇਰਾ ਚੰਨ ਜਾ।" ਮੈਂ ਟਪੋਸੀਆਂ ਮਾਰਦਾ ਹੋਇਆ ਹਾਣੀਆਂ ਵਿੱਚ ਜਾ ਮਿਲਿਆ। ਦੁਆਰਕੀ ਤੇ ਭਗਵਤੀ ਮੈਨੂੰ ਦੇਖਣ ਸਾਰ ਖੁਸ਼ੀ ਨਾਲ ਚੀਕਾਂ ਮਾਰ ਉੱਠੀਆਂ। ਮੈਂ ਉਹਨਾਂ ਦੇ ਕੋਲ ਖੂੰਜੇ ਵਿੱਚ ਜਾ ਬੈਠਾ। ਉਹ ਝੋਲੀ ਵਿੱਚੋਂ ਖਿੱਲਾਂ ਤੇ ਮਖਾਣੇ ਖਾਈ ਜਾ ਰਹੀਆਂ ਸਨ। ਮੈਂ ਉਹਨਾਂ ਦੇ ਫੱਕੇ ਮਾਰਨ ਲੱਗ ਪਿਆ। ਤੇਜੂ ਕੋਲ ਮਰੂੰਡੇ ਸਨ, ਉਹ ਭੋਰ-ਭੋਰ ਕੇ ਮਸਾਂ-ਮਸਾਂ ਖਾਂਦਾ ਸੀ। ਜੀਤੋ ਕੋਲ ਤਿਲੀ ਤੇ ਭੁੱਗਾ ਸੀ। ਕਿਸੇ ਕੋਲ ਮੂੰਗਫਲੀਆਂ ਤੇ ਕਿਸੇ ਕੋਲ ਮਿੱਠੇ ਪਕੌੜੇ ਤੇ ਕਿਸੇ ਕੋਲ ਭੁੱਜੇ ਹੋਏ ਛੋਲੇ ਸਨ। ਪਰ ਸਾਧੂ ਕੋਲ ਕੁਝ ਵੀ ਨਾ ਸੀ। ਉਹ ਆਪਣੇ ਆਲੇ-ਦੁਆਲੇ ਝਾਕਦਾ ਸੀ, ਪਰ ਉਸ ਨੂੰ ਕੋਈ ਪੁੱਛਦਾ ਵੀ ਨਾ ਸੀ। ਕਿਸੇ ਨੂੰ ਰੱਤੀ ਵੀ ਇਸ ਚੀਜ਼ ਦਾ ਭੇਦ-ਭਾਵ ਨਾ ਸੀ ਕਿ ਸਾਧੂ ਦੇ ਮੂੰਹ ਅੰਦਰ ਉਹਦੀ ਜੀਭ ਖਿੱਲਾਂ ਦਾਣਿਆਂ ਦੇ ਫੱਕਿਆਂ ਲਈ ਕਿਵੇਂ ਤਰਲੇ ਲੈਂਦੀ ਸੀ। ਓੜਕ ਗੱਡਾ ਤੁਰਿਆ। ਬੌਲਦਾਂ ਦੇ ਸਿੰਗਾਂ ਉੱਤੇ ਪਿੱਪਲ ਦੀਆਂ ਪਿੱਤਲ ਦੀਆਂ ਸਿੰਗੋਟੀਆਂ ਚੜ੍ਹੀਆਂ ਹੋਈਆਂ ਸਨ। ਕਣੀ ਉਹਨਾਂ ਉੱਤੇ ਇਸੇ ਤਰ੍ਹਾਂ ਨਹੀਂ ਸੀ ਠਹਿਰਦੀ, ਜਿਵੇਂ ਬਾਤਕ ਦੇ ਖੰਭਾਂ ਉੱਤੇ ਪਾਣੀ ਦਾ ਤੁਪਕਾ ਨਹੀਂ ਠਹਿਰਦਾ। ਬੌਲਦਾਂ ਦੇ ਸਫ਼ੈਦ ਕੂਲੇ ਸਰੀਰ ਭਿੱਜ ਕੇ ਮਖ਼ਮਲ ਵਾਂਗ ਮੁਲਾਇਮ ਹੋ ਗਏ ਸਨ। ਉਹਨਾਂ ਦੀਆਂ ਕਾਲੀਆਂ ਨਾਸਾਂ, ਜਿਨ੍ਹਾਂ ਉੱਤੇ ਉਹ ਵਾਰ-ਵਾਰ ਜੀਭ ਫੇਰਦੇ ਸਨ, ਨਾਗ ਦੀ ਸਿਰੀ ਵਾਂਗ ਲਿਸ਼ਕਦੀਆਂ ਸਨ। ਜੀਊਣੇ ਠਾਠਾ ਬੰਨ੍ਹਿਆ ਹੋਇਆ ਸੀ। ਸਾਡੇ ਵਿੱਚੋਂ ਕਈਆਂ ਨੇ ਤਰਪਾਲ ਜਾਂ ਬੋਰੀ ਦਾ ਟੁਕੜਾ ਉੱਪਰ ਲੈ ਲਿਆ ਤੇ ਕਈਆਂ ਨੇ ਆਪਣੀਆਂ ਫੁਲਕਾਰੀਆਂ ਦੀ ਝੁੰਬ ਮਾਰ ਲਈ। ਗੱਡਾ ਵਿੰਗ ਵਲਾਵੇਂ ਖਾਂਦਾ ਰਿੜ੍ਹਦਾ ਜਾਂਦਾ ਸੀ। ਕਦੀ-ਕਦੀ ਜਦ ਉਸ ਦੇ ਪਹੀਏ ਚਿਊਂ-ਚਿਊਂ ਕਰਨ ਲੱਗ ਪੈਂਦੇ ਜਾਂ ਗਲੀ ਦੇ ਚੀਕਣੇ ਗਾਰੇ ਵਿੱਚ ਫਸ ਜਾਂਦੇ, ਤਾਂ ਅਸੀਂ ਸਾਰੇ ਜਣੇ ਨੱਚਣ-ਟੱਪਣ ਤੇ ਕੱਛਾਂ ਵਜਾਉਣ ਲੱਗ ਪੈਂਦੇ। ਜਦ ਅਸੀਂ ਡੈੱਕ ਡੋਲੇ ਖਾਂਦੇ ਢਾਬ ਉੱਤੇ ਪੁੱਜੇ ਤਾਂ ਰੱਬ ਤਵੱਕਵੇਂ ਮੀਂਹ ਵੀ ਠੱਲ੍ਹ ਗਿਆ ਸੀ। ਪਿੱਪਲਾਂ ਉੱਤੇ ਲਾਸ ਪਾਈ ਦੋ-ਦੋ ਕੁੜੀਆਂ ਦੀਆਂ ਜੋਟੀਆਂ ਪੀਂਘ ਚੜ੍ਹਾਈ ਜਾਂਦੀਆਂ ਸਨ ਅਤੇ ਤਰ੍ਹਾਂ-ਤਰ੍ਹਾਂ ਦੇ ਗੀਤਾਂ ਦੇ ਟੱਪੇ ਭਿੱਜੇ ਹੋਏ ਪੁਲਾੜ ਵਿੱਚ ਕਵੀ ਦੇ ਸੁੰਦਰ ਖ਼ਿਆਲਾਂ ਵਾਂਗ ਉੱਡਦੇ ਫਿਰਦੇ ਸਨ। ਮੈਂ ਘੜੀ-ਮੁੜੀ ਆਪਣੀ ਵਾਸਕਟ ਦੀ ਜੇਬ ਦੇ ਖੂੰਜੇ ਵਿੱਚ ਦੁਆਨੀ ਨੂੰ ਟੋਹੰਦਾ ਸਾਂ। ਚੱਕਰ-ਚੂੰਢਾ ਇੱਕ ਬਹੁਤ ਵੱਡੇ ਹਲਟ ਦੀਆਂ ਟਿੰਡਾਂ ਵਾਂਗ ਕੁੜੀਆਂ ਦੀਆਂ ਟੋਲੀਆਂ ਲੱਦ ਕੇ ਗੇੜੇ ਖਾਈ ਜਾਂਦਾ ਸੀ। ਇੱਕ ਡਮਰੂ ਵਜਾਉਂਦਾ ਸੀ ਤੇ ਦੂਸਰਾ ਡੋਲੀ ਨੂੰ ਉਤਾਂਹ ਧੱਕ ਦੇਂਦਾ ਹੋਇਆ ਕਹਿੰਦਾ, "ਚਲੋ ਦਿੱਲੀ, ਚਲੋ ਲਖਨਊ, ਚਲੋ ਕਲਕੱਤੇ।" ਮੈਂ ਵੀ ਇਹਨਾਂ ਵੱਡੇ-ਵੱਡੇ ਸ਼ਹਿਰਾਂ ਨੂੰ ਤੱਕਣ ਲਈ ਉਤਾਵਲਾ ਹੋ ਗਿਆ। ਜਦ ਉਹਨਾਂ ਚੱਕਰ-ਚੂੰਢਾ ਠੱਲ੍ਹਿਆ, ਅਸੀਂ ਦੌੜ ਕੇ ਇੱਕ-ਇੱਕ ਡੋਲੀ ਮੱਲ ਲਈ। ਇਸ ਪਿੱਛੋਂ ਸਭੇ ਡੋਲੀਆਂ ਭਰ ਗਈਆਂ, ਢੋਲ ਵੱਜਣ ਲੱਗ ਪਿਆ ਤੇ ਮੁਸਾਫ਼ਰ ਵੱਖੋ-ਵੱਖ ਦੇਸਾਂ ਦੀ ਯਾਤਰਾ ਕਰਨ ਤੁਰ ਪਏ। ਮੈਂ ਲਖਨਊ ਤੱਕਦਾ ਰਿਹਾ ਤੇ ਦੁਆਰਕੀ ਦਿੱਲੀ। ਝੂਟਿਆਂ ਦਾ ਇੱਕ ਗੇੜ ਬੱਝ ਗਿਆ। ਨਵੇਂ ਯਾਤਰੀਆਂ ਨੂੰ ਭੁਆਲੀਆਂ ਆ ਗਈਆਂ ਤੇ ਉਹਨਾਂ ਦਾ ਜੀਅ ਘਿਰਨ ਲੱਗ ਪਿਆ। ਪਰ ਮੈਂ ਚੱਕਰ-ਚੂੰਢੇ ਤੇ ਉਤਾਂਹ ਡੈੱਕ ਡੋਲਿਆਂ ਨਾਲ ਇਤਨਾ ਗਿੱਝਿਆ ਹੋਇਆ ਸਾਂ ਕਿ ਜਿਸ ਮੇਲੇ ਵਿੱਚ ਚੱਕਰ-ਚੂੰਢਾ ਨਾ ਹੁੰਦਾ, ਮੈਨੂੰ ਉਸ ਮੇਲੇ ਵਿੱਚ ਅੱਧਾ ਸੁਆਦ ਆਉਂਦਾ। ਸਾਰਾ ਮੇਲਾ ਤੀਵੀਆਂ ਦੀ ਛਣ-ਛਣ ਤੇ ਚੀਕ-ਚਿਹਾੜੇ ਨਾਲ ਭਰਿਆ ਹੋਇਆ ਸੀ। ਤਰ੍ਹਾਂ-ਤਰ੍ਹਾਂ ਦੇ ਖਿਡੌਣੇ ਪਾਲੋ-ਪਾਲ ਰੱਖੇ ਹੋਏ ਸਨ। ਮੈਂ ਗੁਜਰੀ ਤੇ ਬਾਵਾ ਖਰੀਦਿਆ। ਰਬੜ ਦੀ ਘੁੱਗੀ ਚੂੰ-ਚੂੰ ਕਰਦੀ ਸੀ। ਲੱਖ ਮੱਥਾ ਮਾਰਨ ਨਾਲ ਵੀ ਸਮਝ ਨਾ ਲੱਗਦੀ ਕਿ ਇਹ ਕਿਵੇਂ ਬੋਲਦੀ ਹੈ। ਮੇਰੇ ਲਈ ਇਹ ਸਭ ਖਿਡੌਣੇ ਇਤਨੇ ਹੀ ਜਿਉਂਦੇ-ਜਾਗਦੇ ਸਨ, ਜਿਤਨੇ ਕਿ ਤੁਰਦੇ-ਫਿਰਦੇ ਮਨੁੱਖ ਤੇ ਚਲਦੀਆਂ-ਫਿਰਦੀਆਂ ਤੀਵੀਆਂ।
ਮੈਨੂੰ ਉਹਨਾਂ ਦੇ ਖਾਣ-ਪੀਣ, ਸੌਣ ਤੇ ਪਹਿਨਣ ਦੀ ਉਤਨੀ ਹੀ ਚਿੰਤਾ ਸੀ, ਜਿਤਨੀ ਕਿ ਮੇਰੀ ਮਾਂ ਨੂੰ ਆਏ-ਗਏ ਪ੍ਰਾਹੁਣਿਆਂ, ਸਾਧੂਆਂ ਤੇ ਸੰਤਾਂ ਦੀ ਸੀ। ਇਹ ਸੌਦਾ-ਪੱਤਾ ਲੈ ਕੇ ਫਿਰ ਅਸੀਂ ਰੰਗ-ਰੰਗੀਲੀ ਗਲਾਸੀਆਂ ਤੇ ਜਲੇਬੀਆਂ ਖਾਧੀਆਂ। ਮੇਲੇ ਵਿੱਚ ਨੱਸਦੀਆਂ ਭੱਜਦੀਆਂ ਕੁੜੀਆਂ ਦਾ ਹਾਸਾ ਪਹਾੜੀ ਨਦੀ ਦੀ ਝੱਗ ਵਾਂਗ ਹਵਾ ਵਿੱਚ ਤਰਦਾ ਫਿਰਦਾ ਸੀ। ਸ਼ਰਤ ਲਾ-ਲਾ ਕੇ, ਜਿੱਦ-ਜਿੱਦ ਕੇ ਕਈ ਕੁੜੀਆਂ ਪੀਂਘ ਵਧਾਉਂਦੀਆਂ। ਉਹਨਾਂ ਦੀਆਂ ਚੁੰਨੀਆਂ ਲੱਥ ਕੇ ਡਿੱਗ ਪੈਂਦੀਆਂ, ਵਾਲ ਖਿੱਲਰ ਜਾਂਦੇ, ਹੱਥ ਸੂਤੇ ਜਾਂਦੇ, ਪਰ ਉਹ ਆਪਣੇ ਪੈਰਾਂ ਨੂੰ ਜ਼ਰੂਰ ਪਿੱਪਲ ਦੇ ਉੱਪਰਲੇ ਡਾਹਣ ਤੀਕ ਪਹੁੰਚਾਉਂਦੀਆਂ। ਸੰਝ ਦੀ ਛਾਂ ਨੇ ਹੌਲੀ-ਹੌਲੀ ਇਸ ਚਾਨਣ ਭਰੇ ਹਾਸੇ ਨੂੰ ਕੱਜ ਦਿੱਤਾ। ਸੂਰਜ ਪੱਛਮ ਵਿੱਚ ਬੱਦਲਾਂ ਹੇਠ ਕਿਤੇ ਚੁੱਭੀ ਮਾਰ ਗਿਆ। ਫੇਰੀ ਵਾਲਿਆਂ ਦੇ ਹੋਕੇ ਮੱਠੇ ਪੈ ਗਏ। ਚੱਕਰ-ਚੁੰਡੇ ਦਾ ਗੇੜ ਹੌਲਾ ਪੈ ਗਿਆ ਅਤੇ ਜਿਊਣਾ ਸਾਨੂੰ ਹਾਕਾਂ ਮਾਰਦਾ ਸੁਣਾਈ ਦਿੱਤਾ। ਟੋਭੇ ਦੇ ਕੰਢੇ ਝੀਂਗਰ ਝਰਨ-ਝਰਨ ਕਰਨ ਲੱਗ ਪਏ। ਪੱਛਮ ਦਾ ਆਕਾਸ਼ ਪੀਲਾ, ਸਾਵਾ, ਸਲੇਟੀ ਤੇ ਹੌਲੀ-ਹੌਲੀ ਕਾਲਾ ਹੋ ਗਿਆ। ਅਸੀਂ ਸਭੇ ਆਪਣੇ-ਆਪਣੇ ਖਿਡੌਣੇ ਸਾਂਭੀ ਗੱਡੇ ਵਿੱਚ ਆ ਇਕੱਠੇ ਹੋਏ। ਜਿਊਣਾ ਫੇਰ ਉੱਛਲ ਕੇ ਗੱਡੇ ਦੇ ਪੱਟ ਉੱਤੇ ਬੈਠ ਗਿਆ ਤੇ ਗੱਡਾ ਫੇਰ ਪਹਿਲਾਂ ਵਾਂਗਰ ਠਿੱਬੇ-ਠੇਡੇ ਖਾਂਦਾ, ਚਿਉਂ-ਚਿਉਂ ਕਰਦਾ ਘਰ ਵੱਲ ਤੁਰ ਪਿਆ।
Please like, share and subscribe.